ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਰਮਾਨਪੁਰਾ ਆਸਲ ਫਿਰੋਜ਼ਪੁਰ ਤੋਂ ਬੋਲ ਰਹੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ, ਆਪ ਜੀ ਸਭ ਲੋਕਾਂ ਨੂੰ ਪਤਾ ਹੈ, ਪਾਣੀ ਦੀ ਹਾਹਾਕਾਰ ਮੱਚੀ, ਹੜ੍ਹ ਪੀੜਤਾਂ ਦਾ ਬਹੁਤ ਮੰਦਾ ਹਾਲ ਹੈ। ਬਹੁਤ ਜ਼ਿਆਦਾ ਨੁਕਸਾਨ ਹੈ ਸਾਡੇ ਵੀਰਾਂ ਦਾ, ਸਾਡੀਆਂ ਭੈਣਾਂ ਦਾ, ਬੱਚਿਆਂ ਬੱਚੀਆਂ ਦਾ। ਤੇ ਉਹ ਫਿਰ ਸਾਰੀ ਸੰਗਤ ਨੇ ਉਪਰਾਲਾ ਕੀਤਾ ਹੈ ਗੁਰੂ ਦੀ ਕਿਰਪਾ ਦੇ ਨਾਲ ਵੀ ਆਪਾਂ ਵੀ ਜਿੱਥੇ ਜਿੱਥੇ ਲੋੜ ਹੈ ਉੱਥੇ ਰਾਸ਼ਨ ਪਹੁੰਚਾਈਏ। ਅੱਜ ਜਿਹੜਾ ਰਾਸ਼ਨ ਚੱਲਿਆ, ਤੂੜੀ, ਪੱਠਾ, ਅਚਾਰ, ਹੋਰ ਰਾਸ਼ਨ ਪਾਣੀ ਚੱਲਿਆ ਹੈ। ਇਹ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਹੈ, ਮਿੰਟੋ ਮਿੰਟੀ ਸੰਗਤਾਂ ਨੇ ਸਹਿਯੋਗ ਦਿੱਤਾ ਹੈ ਤੇ ਜਦੋਂ ਵੀ ਯਾਦ ਕਰਦੇ ਉਹ ਸਹਿਯੋਗ ਦਿੰਦੇ ਆ। ਤੇ ਹੁਣ ਵੀ ਸਾਨੂੰ ਆਸ ਆ ਵੀ ਸੰਗਤਾਂ ਸਹਿਯੋਗ ਦੇਣਗੀਆਂ ਤੇ ਇਹ ਸਮੇਂ ਦੇ ਨਾਲ ਜਿੱਥੇ ਜਿੱਥੇ ਲੋੜ ਆ, ਕੱਲ੍ਹ ਸਾਡੀ ਟੀਮ ਗਈ, ਸਾਰੇ ਥਾਵਾਂ ਤੇ ਪੁੱਛ ਕੇ ਆਈ ਭਈ ਕਿਹੜੀ ਚੀਜ਼ ਦੀ ਜ਼ਰੂਰਤ ਆ। ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਚੀਜ਼ ਉੱਥੇ ਅੱਜ ਪਹੁੰਚਾਈ ਜਾ ਰਹੀ ਹੈ। ਇਸੇ ਨਾਲ ਸਮੇਂ ਦੇ ਨਾਲ ਜਿੱਥੇ ਜਿੱਥੇ ਲੋੜ ਪਵੇਗੀ ਅਸੀਂ ਪਹੁੰਚਾਵਾਂਗੇ, ਮਦਦ ਵੀ ਕਰਾਂਗੇ। ਨਾਲ ਇਹ ਵੀ ਸਾਰਿਆਂ ਨੂੰ ਬੇਨਤੀ ਆ, ਬੋਰਡ ਛਪੇ ਇਹਦੇ ਵਿੱਚ ਦੱਸਿਆ ਹੈ ਵੀ ਇੱਥੇ ਗੁਰੂ ਘਰ ਦੇ ਵਿੱਚ ਜੇ ਕੋਈ ਰਹਿਣਾ ਚਾਹਵੇ, ਸਮੇਤ ਪਰਿਵਾਰ, ਸਮੇਤ ਪਸ਼ੂਆਂ ਇੱਥੇ ਰਹੇਗਾ ਤੇ ਉਹਦੀ ਪੂਰੀ ਸੇਵਾ ਕੀਤੀ ਜਾਊ। ਪੱਠਿਆਂ ਵੱਲੋਂ, ਪਰਿਵਾਰ ਵੱਲੋਂ ਲੰਗਰ ਪਾਣੀ ਦੀ, ਹਰ ਪਾਣੀ ਦੀ ਸੇਵਾ ਕੀਤੀ ਜਾਏਗੀ। ਤੇ ਸਾਡਾ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਕਿਸੇ ਵੱਲ ਵੇਖੋ ਨਾ, ਦੁਖੀ ਦਾ ਦੁੱਖ ਵੇਖੋ। ਆਪਣਾ ਫਰਜ਼ ਬਣਦਾ ਕਿ ਇਹ ਨਾ ਆਖੋ ਮੈਨੂੰ ਕੋਈ ਆਖੂ ਤੇ ਮੈਂ ਜਾਵਾਂਗਾ। ਤੇ ਵੱਧ ਤੋਂ ਵੱਧ ਆਪਾਂ ਗਰੀਬਾਂ ਦੀ, ਵੱਧ ਤੋਂ ਵੱਧ ਆਪਾਂ ਲੋੜਵੰਦਾਂ ਦੀ, ਜੋ ਰੱਬ ਵੱਲੋਂ ਕੁਦਰਤੀ ਮੁਸੀਬਤ ਪਈ ਹੈ, ਇਹਨੂੰ ਸਾਰੇ ਰਲ ਕੇ ਸੇਵਾ ਕਰੀਏ ਵੱਧ ਤੋਂ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ, ਜਿੰਨਾ ਵੀ ਹੋ ਸਕਦਾ ਹੈ ਉਹ ਸੇਵਾ ਕਰੋ। ਇਹ ਨਿਮਰਤਾ ਸਹਿਤ ਬੇਨਤੀ ਹੈ। ਇਸ ਹਿਸਾਬ ਦੇ ਨਾਲ ਅੱਜ ਸਮਾਨ ਪੱਲਾ ਜੋ ਰਾਮ ਲਾਲ ਦੀ ਬਸਤੀ ਜਿੱਥੇ ਜਿੱਥੇ ਲੋੜ ਆ, ਨਾਲ ਤੇਲ ਵੀ, ਜੋ ਜਿਹੜੀਆਂ ਜਿੱਥੇ ਮਸ਼ੀਨਾਂ ਚੱਲਦੀਆਂ ਬਲਣ ਦਾ ਖਤਰਾ ਹੈ, ਉੱਥੇ ਤੇਲ ਵੀ ਪਹੁੰਚਾਇਆ ਜਾ ਰਿਹਾ ਹੈ ਵੀ ਮਸ਼ੀਨਾਂ ਨੂੰ ਤੇਲ ਦੀ ਲੋੜ ਆ ਤੇ ਉਹਨਾਂ ਵਾਸਤੇ, ਮਸ਼ੀਨਾਂ ਵਾਸਤੇ ਤੇਲ ਵੀ 600 ਲੀਟਰ ਅੱਜ ਭੇਜਿਆ ਜਾ ਰਿਹਾ ਹੈ। ਹੋਰ ਵੀ ਲੋੜ ਅਨੁਸਾਰ ਸਾਡੇ ਸਿੰਘ ਜਾਣਗੇ ਤੇ ਸਾਰਾ ਉਹ ਸੇਵਾ ਹੋਏਗੀ। ਕਿਰਪਾ ਕਰਨ ਤੇ ਆਪ ਜੀ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਆ। ਜਦੋਂ ਯਾਦ ਕਰੀਏ ਤੁਸੀਂ ਚੜ੍ਹਦੀ ਕਲਾ ਨਾਲ ਇੱਥੇ ਪਹੁੰਚਦੇ ਹੋ ਤੇ ਹਰ ਇੱਕ ਖਬਰ ਤੁਸੀਂ ਲੋਕਾਂ ਦੀ ਦੁਖੀਆਂ ਦੀ, ਲੋਕਾਂ ਦੀ ਮੁਸੀਬਤਾਂ ਦੀ ਪਹੁੰਚਾਉਂਦੇ ਹੋ। ਅਸੀਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਅਰਦਾਸ ਕਰਦੇ ਹਾਂ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਜਿੱਥੇ ਵੀ ਮਦਦ ਦੀ ਲੋੜ ਹੈ ਆਪਾਂ ਸਾਰੇ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੇ ਹੜ੍ਹ ਪੀੜਤ ਹੈਗੇ ਆ, ਉਹਨਾਂ ਦੇ ਇੱਥੇ ਰਹਿਣ ਵਾਸਤੇ ਜਿਹੜਾ ਪ੍ਰਬੰਧ ਹੈਗਾ ਜੀ, ਉਹਨਾਂ ਤੋਂ ਥੋੜ੍ਹੀ ਦੇਰ ਦੱਸੋ।
ਹਾਂਜੀ।
ਜਿਹੜੇ ਹੜ੍ਹ ਪੀੜਤ।